Hello friends, welcome to my new vlog. I hope ਸਭ ਵਧੀਆ ਹੋਵੋਗੇ। ਮੈਂ ਵਧੀਆ ਵਾਂ ਤੇ ਅੱਜ ਅਸੀਂ ਚੱਲੇ ਹਾਂ ਗੁਰਦੁਆਰੇ ਤੇ ਅਸੀਂ ਹੁਣ ਚੱਲਣ ਜਾਣ ਲੱਗੇ ਹਾਂ ਤੇ ਫੋਲੋ ਕਰਨ ਲੱਗੇ ਹਾਂ। ਆ ਜਾ ਮੈਮ। ਤੇ ਹਾਂਜੀ। ਚਲੋ ਜੀ। ਤੇ ਤੁਹਾਨੂੰ ਬਾਅਦ ਚ ਮਿਲਦੇ ਹਾਂ।
ਤੈ ਕਰੋ ਤੈਰ ਗਏ
ਆ ਦੇਖੋ, ਸਾਰੇ ਜਾ ਰਹੇ ਹਾਂ ਅਸੀਂ ਤੇ ਬਾਅਦ ਚ ਮਿਲਾਂਗੇ ਅਸੀਂ।
ਤੈਰ।
ਫਲਾਵਰ ਤੋੜ ਦਿਖਾਈ, ਦਿਖਾਈ ਫਲਾਵਰ ਇੱਧਰ ਆ।
ਇੱਕ ਇੱਕ ਆਇਆ, ਇੱਕ ਆਇਆ।
ਚੱਲ।
ਪਾਪਾ। ਹੈ ਪਾਪਾ।
ਨਾ। ਹਰਨੂਰ, ਇੱਧਰ ਨੂੰ ਕਰੀ। ਹੂੰ, ਲਗਾ ਲਈ। ਹਰਸ਼।
ਬੱਚੇ ਲੰਗਰ ਲੱਗੇ।
ਤੇ ਅਸੀਂ ਪਹੁੰਚੇ ਹਾਂ। ਤੇ ਚਲੋ। ਅਸੀਂ ਜਾ ਰਹੇ ਹਾਂ ਬੋਬੜ ਗੁਰਦੁਆਰੇ ਵਿੱਚ। ਅਸੀਂ ਰੁਕੇ ਸੀ ਥੋੜਾ ਜਿਹਾ ਵਧੀਆ ਰੈਸਟ ਕਰ ਤੇ ਬਸ ਥੋੜੀ ਦੇਰ 'ਚ ਅਸੀਂ ਪਹੁੰਚ ਜਾਣਾ। ਤੇ ਮੈਂ ਮੇਰੇ ਸਾਥ ਜਾ ਮੰਮਾ ਅੰਦਰ ਚੱਲ ਆ ਇੱਥੇ।
ਗਿਰ ਜੂਗੀ ਤੂੰ।
ਨਹੀਂ ਕਰਦੀ।
ਨਹੀਂ ਕਿ ਡਿੱਗ ਜਾਣਾ, ਰਹਿਣ।
ਆ ਰਿਹਾ ਗੇਟ। ਇੱਥੇ ਕੁਛ ਸੀਗਾ।
ਓਏ ਗਿਰ ਜਾਣਾ, ਡਿੱਗ ਜਾਣਾ ਨੀਚੇ।
ਮੈਨੂੰ ਆਂਦਾ ਇੱਥੇ ਮੋਟਰ।
ਆ ਚੜ ਕੇ ਹੀ ਆ ਗਿਆ, ਉਧਰ ਸੀਗਾ ਸਹੀ।
ਉਹ ਤੂੰ ਇੱਧਰ ਕੀ ਗੱਲਾਂ?
ਮੋਟਰ ਬਾਬਾ।
ਪਾਈਪ ਤੋੜ ਦੇਣਾ ਇਹਨਾਂ ਨੇ।
ਉਹ ਉਹਦੇ ਹਰੀਆ ਚਿੜੀ ਲੈ, ਕਿੰਨੇ ਸਾਲਾਂ ਬਾਅਦ ਦਿਖੀ ਆ।
ਕਿੱਥੇ ਆ?
ਇੱਧਰ ਆ ਜਰਾ।
ਕਿੱਥੇ ਆ?
ਇੱਧਰ ਲਿਆ ਮੋਬਾਈਲ, ਇੱਧਰ ਲੈ ਕੇ ਆਓ।
ਥੱਲੇ ਚੱਲ।
ਕਿੰਨੀ ਵੱਡੀ ਵੱਡੀ ਪੌੜੀਆਂ ਨੇ।
ਕਿਹੜੀਆਂ ਚਿੜੀਆਂ ਵਾ?
ਆਪਣਾ ਕਰਦੇ ਨਾ। ਹਾਏ, ਕਿੰਨੇ ਵਧੀਆ ਬੰਦੇ ਤੋਂ।
ਇੱਧਰ ਆ,
ਕਿਹੜੀ ਆ?
ਉੱਧਰ।
ਹਾਂ, ਮੋਰੇ ਕੇ।
ਕਿੱਧਰ ਮੋਰਾ?
ਕਿੱਥੇ ਆ ਪਾਪਾ?
ਉਹ ਉੱਥੇ।
ਕਿੱਥੇ ਗਰੀਨ ਚਿੜੀ?
ਹਾਲ ਤਾਂ ਨਹੀਂ ਦਿਖ।
ਆਉਂਗੀ, ਬਾਹਰ ਆਉਂਗੀ, ਰੁਕ ਜਾ, ਆਪਣੇ ਬੱਚਿਆਂ ਨੂੰ ਦਾਣਾ ਦੇਣ ਗਈ ਆ। ਬਹੁਤ ਸਾਲਾਂ ਬਾਅਦ ਦਿਖੀ ਆ।
ਕਿਹੜੇ ਮੋੜ ਚ?
ਵਾਓ, ਉਹ ਤੇ ਉਹਦੇ ਇੱਕ ਉਹ ਵੀ ਆ।
ਕਿਹੜੇ ਵਾਲੇ ਮੋੜ ਚ ਪਾਪਾ?
ਹਾਂ ਹਾਂ, ਇਹੀ ਆ, ਇਹੀ ਆ।
ਉਹੀ ਹੈ ਨਾ, ਦਿਖਦੀ ਪਈ।
ਕਿੱਥੇ ਆ?
ਹਰੀਆ ਚਿੜੀ ਹੈ, ਤੋਤੇ ਵਰਗੀ, ਉਹ ਛੋਟੀ ਛੋਟੀ ਜਿਹੀ।
ਕਿੱਥੇ ਆ?
ਤੇ ਮੋਰੇ 'ਚ ਰਹਿੰਦੀ ਹੁੰਦੀ ਸੀਗੀ ਆ।
ਓਏ, ਉਹ ਤਾਰ ਤੇ ਹੀ ਆ ਜਿਹੜੀ।
ਤੇ ਹਾਂ, ਜਿਹੜੇ ਤਾਰ ਦੇ ਆਪਣੇ
ਕਿਹੜੇ ਮੋੜ ਚ ਗਈ ਪਾਪਾ?
ਏਦਾਂ ਨਹੀਂ ਪਾਣੀ ਪਾਉਂਦੇ ਸੀ ਨਾ, ਉਹ ਵਿਚਾਰੀਆਂ ਬਾਹਰ ਆਈ ਦੀ ਸੀ, ਉਦੋਂ ਸਾਨੂੰ ਪਤਾ ਨਹੀਂ ਹੁੰਦਾ ਸੀਗਾ। ਏਦਾਂ ਦਾ ਹੀ ਗਰਾਊਂਡ ਹੁੰਦਾ ਸੀ ਆਪਣੇ ਘਰਾਂ ਕੰਨੀ ਵੀ।
ਹਾਂ, ਖੁੱਲਾ ਖੁੱਲਾ।
ਹੋਰ ਆਪਣੇ ਘਰ ਦੀ ਬੈਕ ਸਾਈਡ ਅੱਧਾ ਅੱਧਾ ਹੀ ਹੁੰਦਾ ਸੀਗਾ। ਹਾਂ।
ਪਾਪਾ, ਅਰੇ ਪਾਪਾ ਬੈਠ।
ਬਹੁਤ ਖੁੱਲੀ ਜਗ੍ਹਾ ਵਾ।
ਆ ਪਾਪਾ ਨਿਕਲ ਕੇ ਆ ਗਈ ਫੜ।
ਤੇ
ਤੇ ਹਾਂ
ਉੱਠ ਗਈ।
ਤੇ ਚਲੋ ਅਸੀਂ ਚੱਲਦੇ ਹਾਂ ਦੁਬਾਰਾ ਕਾਪੀ ਤੇ। ਤੇ ਗਾਇਸ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਤੇ ਆ ਖੜੇ ਮੇਰੀ ਮੰਮਾ ਤੇ ਉਹ ਸਾਰੇ ਇੱਥੇ ਤੇ
ਸਾਰੇ।
ਉੱਤੇ ਚੱਲਦੇ ਆ। ਤੇ ਗਾਇਸ, ਬਹੁਤ ਮੁਸ਼ਕਿਲ ਨਾਲ ਚੜ੍ਹਨਾ ਪੈ ਰਿਹਾ। ਤੇ ਆ ਜਾਓ ਮੰਮਾ। ਤੇ ਅਸੀਂ ਬਾਹਰ ਨਿਕਲ ਜਾਂਦੇ ਹਾਂ ਇੱਥੋਂ ਦੀ ਆ ਬਾਹਰ ਨਿਕਲਣਾ। ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੋ ਤੇ ਸਾਡੀ ਵੀਡੀਓ ਨੋਟਿਸ ਦੇਖ ਲਈ ਪਾਪਾ।
ਅੱਜ ਨਹੀਂ ਆਪਾਂ ਰੋੜਾ ਦਾ ਪਈ। ਉਹਦੇ ਉਹਦੇ ਉੱਡਦੀ ਆ ਪਈ, ਉੱਡਦੀ ਆ।
ਚਿੜੀ ਉਹ ਦੇ
ਬੜੇ ਬੜੇ ਸਾਲ।
ਦੇਖੀ ਕਿੰਨੀ ਆ।
ਛਾਂ ਦੇਖੋ ਕਿੰਨੀ ਹੈ, ਦਰਖਤ ਦਰਖਤ।
ਦੇਖ ਪਾਪਾ ਨੇ ਕਿਹਾ।
ਚਲੋ ਗਾਇਸ, ਬਾਅਦ ਚ ਮਿਲਦੇ ਹਾਂ। ਹੁਣ ਅਸੀਂ ਜਾ ਰਹੇ ਹਾਂ ਗੋਬਿੰਦਗੜ੍ਹ ਸਾਹਿਬ ਗੁਰਦੁਆਰਾ। ਤੇ
ਕੀ ਪਾਪਾ?
ਉਹ ਆਇਆ ਤੂੰ ਤਰਾਕਾ ਹੈ।
ਬਾਏ ਬਾਏ। ਕਿੰਨੀ ਦੇਰ ਚ ਪਹੁੰਚਾਂਗੇ? ਦਸ ਮਿੰਟ।
ਜ਼ੋਰ ਦੇ ਕਰਦੇ ਕਿੰਨੀ ਲੰਬੀ।
ਵਾਹ।
ਵਾਓ।
ਇੱਧਰਲੀ ਸਾਈਡ ਤੇ ਦਰਖਤ ਲੱਗੇ ਹੋਏ ਆ ਨਾ, ਲਗਾਏ ਹੋਏ ਆ।
ਇੱਧਰ ਹੀ, ਇੱਧਰ ਹੀ ਆ, ਇੱਧਰ ਰੱਖ।
ਆ ਬਣਿਆ ਹੀ ਨਹੀਂ ਹਜੇ ਤੱਕ ਪੁੱਲ।
ਉਹ ਪੁੱਲ ਦੇ ਸਮਾਨ ਪਿਆ ਸਾਰਾ।
ਹਾਂ, ਪੁੱਲ ਦੇ ਸਮਾਨ।
ਇਹ ਜਿਹੜਾ ਉੱਥੇ ਦੀ ਆਉਂਦਾ ਪਿਆ ਨਾ ਰਸਤਾ, ਆਪਾਂ ਗਏ ਸੀ ਇੱਥੇ ਦੇਖਣ ਜਗ੍ਹਾ ਹਨਾ, ਰਾਹੋਂ ਰੋਡ ਨਾਲ ਮਿਲਣਾ ਸੀ ਗੋਲ ਗੋਲ।
ਅੱਗੂ ਰੇ।
ਹੂੰ, ਹਮ ਇੱਧਰ ਮਾਰੀ ਪਾਥੇ ਪੱਥਰ ਤੇ ਰੱਖੀ ਨੇ।
ਪਾਪਾ ਨਾਨੀ ਕਰੇ ਸਕਦੇ ਹੈ ਪਾਪਾ ਨਾਨੀ ਕਰੇ ਸਕਦੇ।
ਆ ਨਾਨੀ ਦੇ ਘਰ ਹੀ ਹੈ।
ਉਹ ਗੁਰਦੁਆਰਾ ਸਾਹਿਬ ਉਹ ਦੇ ਆ।
ਹੋ ਰਿਹਾ ਭੂਤਗੜ੍ਹ।
ਇਹ ਗੁਰਦੁਆਰਾ ਹੀ ਆ ਸਾਰਾ ਪਿੰਡ।
ਮੈਂ ਵੀ ਤਾਂ ਇਹੀ ਕਹਿ ਰਿਹਾ
ਉਹ ਜਿਹੜਾ ਆਂਦਾ ਨੀ ਸਾਗ ਵੇਚਣ, ਉੱਥੇ ਰਹਿੰਦਾ ਉਹ।
ਉਹ ਸਾਗ ਤੇ ਉਹ ਜਿਹੜੇ ਸ਼ੱਕਰ ਲੈ ਕੇ ਆਉਂਦੇ ਆ।
ਸਾਗ ਵੇਚਣ ਦਾ ਜਿਹੜਾ ਬਹੁਤ ਜ਼ਿਆਦਾ
ਬੂਟ ਵਾਲਾ ਤੇ ਖਿਡੌਣੇ ਲੈਣੇ ਆ ਅਸੀਂ।
ਖਿਡੌਣੇ ਖਿਡੌਣੇ ਕੋਈ ਨਹੀਂ ਮਿਲਣੇ ਹੈਗੇ।
ਲੰਗਾ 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 ਆਣਾ ਨਹੀਂ ਹੈਗਾ ਇੱਥੇ।
ਉਹਦੀ ਕਣਕ ਵੱਢਤੀ।
ਕਣਕ ਵੱਢੀ ਗਈ ਹੈ ਤੂੰ।
ਤੇ ਫਰੈਂਡ, ਅਸੀਂ ਪਹੁੰਚ ਚੁੱਕੇ ਹਾਂ ਬੂਥਗੜ੍ਹ ਪਿੰਡ ਵਿੱਚ ਅਤੇ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਸੋਹਣਾ ਪਿੰਡ ਆ ਅਤੇ ਗਰਮੀ ਵੀ ਬਹੁਤ ਸੀ ਕਿਉਂਕਿ ਦੁਪਹਿਰ ਨੂੰ ਚ ਗਏ ਸੀਗੇ ਅਤੇ ਤੁਸੀਂ ਦੇਖ ਹੀ ਸਕਦੇ ਹੋ ਕਿੰਨੇ ਸਾਰੇ ਲੋਕ ਆ। ਅਤੇ ਥੋੜ੍ਹਾ ਜਿਹਾ ਸੜਕ ਵੀ ਉਹ 'ਚ ਕੱਚੀ ਸੀ ਅਤੇ ਇਸ ਲਈ ਥੋੜ੍ਹਾ ਵਧੀਆ ਵਲੋਗ ਨਹੀਂ ਬਣਾ ਸਕੀ, ਬਟ ਗਰਮੀ ਵੀ ਬਹੁਤ ਆ ਇੱਥੇ ਅਤੇ ਬਸ ਥੋੜ੍ਹੀ ਦੇਰ 'ਚ ਅਸੀਂ ਪਹੁੰਚਣ ਹੀ ਵਾਲੇ ਹਾਂ ਗੁਰਦੁਆਰੇ।
ਹਾਂਜੀ ਫਰੈਂਡਸ, ਆਪਾਂ ਬੂਥਗੜ੍ਹ ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ। ਤਾਂ ਫਰੈਂਡਸ, ਆ ਦੇਖੋ ਪਿੰਡ ਬਹੁਤ ਵਧੀਆ ਬਣਿਆ ਹੋਇਆ, ਪਿੰਡ ਦਾ ਮਾਹੌਲ ਵੀ ਬਹੁਤ ਵਧੀਆ, ਬਹੁਤ ਠੰਡੀ ਠੰਡੀ ਹਵਾ ਚੱਲਦੀ ਪਈ ਆ। ਤਾਂ ਬਹੁਤ ਵਧੀਆ ਲੱਗਦਾ ਪਿਆ ਦੇਖਣ ਦੇ ਵਿੱਚ ਹੀ ਕਿ ਕਾਫੀ ਦਿਨਾਂ ਬਾਅਦ ਆਪਾਂ ਪਿੰਡ ਵੱਲ ਨੂੰ ਆਏ ਸੀਗੇ, ਕਿਉਂਕਿ ਸ਼ਹਿਰ ਦੇ ਵਿੱਚ ਆਪਾਂ ਇੰਨਾ ਕੁਛ ਇੱਦਾਂ ਦਾ ਨਹੀਂ ਕਿ ਕੋਈ ਦਰਖਤ ਜਾਂ ਕੋਈ ਖੇਤ ਜਾਂ ਕੋਈ ਘਰ ਇੱਦਾਂ ਦੇ ਜੋ ਪਿੰਡਾਂ ਦੇ ਵਿੱਚ ਹੁੰਦਾ ਮਾਹੌਲ ਉਹ ਵਧੀਆ ਹੁੰਦਾ। ਆਪਾਂ ਸ਼ਹਿਰਾਂ ਦੇ ਵਿੱਚ ਆਪਾਂ ਘਰ ਤੋਂ ਬਾਹਰ ਨਹੀਂ ਨਿਕਲਣਾ, ਉਹਨਾਂ ਅੰਦਰ ਹੀ ਰਹਿਣਾ ਬਸ। ਤਾਂ ਆਪਾਂ ਪਿੰਡ ਦੇ ਵਿੱਚ ਦੇਖੋ ਵਧੀਆ ਤਰੀਕੇ ਦੇ ਨਾਲ ਘਰ ਵੀ ਬਹੁਤ ਵਧੀਆ ਲੱਗਦੇ ਪਏ ਆ, ਖੁੱਲ੍ਹਾ ਮਾਹੌਲ ਹੈ। ਦੁਪਹਿਰ ਦਾ ਟਾਈਮ ਸੀ ਬਟ ਹਵਾ ਬਹੁਤ ਚੱਲਦੀ ਪਈ ਸੀ ਤਾਂ ਮੌਸਮ ਵਧੀਆ ਲੱਗਦਾ ਪਿਆ ਸੀਗਾ। ਅਤੇ ਫਰੈਂਡਸ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਅਤੇ ਹੁਣ ਕਰਵਾਵਾਂਗੇ ਤੁਹਾਨੂੰ ਦਰਸ਼ਨ। ਤਾਂ ਸਭ ਤੋਂ ਪਹਿਲਾਂ ਦੇਖੋ ਗੁਰਦੁਆਰਾ ਸਾਹਿਬ, ਇਹ ਬੂਥ ਬੂਥਗੜ੍ਹ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈਗਾ, ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਹੈ ਅਤੇ ਕਾਫੀ ਸੰਗਤ ਆਉਂਦੀ ਇੱਥੇ। ਇਤਿਹਾਸਿਕ ਗੁਰਦੁਆਰਾ। ਆਪਾਂ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਕੋਈ ਜ਼ਿਆਦਾ ਤਾਂ ਨਹੀਂ ਜਾਣਦੇ ਹੈਗੇ, ਪਰ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਬੂਥਗੜ੍ਹ ਗੁਰਦੁਆਰਾ ਸਾਹਿਬ ਸ਼ਹੀਦਾਂ ਸਿੰਘਾਂ ਦਾ।
ਤਾਂ ਫਰੈਂਡਸ, ਇਹ ਸ਼ੋਪ ਹੈਗੀ ਹੈ, ਖਿਡੌਣੇ ਵਗੈਰਾ ਦੀ ਸ਼ੋਪ ਹੈ ਇਹ। ਤਾਂ ਆਪਾਂ ਹੁਣ ਜਾਵਾਂਗੇ ਸਭ ਤੋਂ ਪਹਿਲਾਂ ਜੋੜਾ ਘਰ, ਜੋੜੇ ਉਤਾਰ ਕੇ ਆਵਾਂਗੇ ਉੱਥੇ। ਤੁਸੀਂ ਦੇਖ ਹੀ ਸਕਦੇ ਹੋ ਕਿ ਕਾਫੀ ਸੰਗਤ ਜੋ ਦੂਰੋਂ ਦੂਰੋਂ ਤੋਂ ਕਾਫੀ ਸੰਗਤਾਂ ਆਉਂਦੀਆਂ ਮੱਥਾ ਟੇਕਣ ਨੂੰ। ਹਰ ਐਤਵਾਰ ਨੂੰ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਬਹੁਤ ਸੰਗਤਾਂ ਆਉਂਦੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ। ਤਾਂ ਇਹ ਬੂਥਗੜ੍ਹ ਸ਼ਹੀਦਾਂ ਸਿੰਘ ਗੁਰਦੁਆਰਾ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਹੀ ਪੈਂਦਾ ਇਹ। ਤਾਂ ਫਰੈਂਡਸ, ਆਪ ਹੁਣ ਆਪਾਂ ਚੱਲਦੇ ਹਾਂ ਜੋੜਾ ਘਰ। ਆਪਾਂ ਜੋੜੇ ਸਭ ਤੋਂ ਪਹਿਲਾਂ ਜੋੜੇ ਖੋਲਾਂਗੇ। ਗੁਰਦੁਆਰਾ ਸਾਹਿਬ ਦਾ ਇਹ ਜੋੜਾ ਘਰ। ਆਪਾਂ ਸਭ ਤੋਂ ਪਹਿਲਾਂ ਖੋਲ੍ਹੇ ਜੋੜੇ, ਉਸ ਤੋਂ ਬਾਅਦ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ, ਕਰਵਾਵਾਂਗੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ। ਬੱਚਿਆਂ ਨੇ ਹਜੇ ਜੋੜੇ ਨਹੀਂ ਖੋਲ੍ਹੇ ਸੀਗੇ, ਤਾਂ ਹੁਣ ਜੋੜਾ ਖੋਲ੍ਹਣ ਤੋਂ ਬਾਅਦ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ। ਸਭ ਤੋਂ ਪਹਿਲਾਂ ਧੋ ਆਪਾਂ ਹੱਥ ਧੋ ਕੇ ਉਸ ਤੋਂ ਬਾਅਦ ਚੱਲਾਂਗੇ ਆਪਾਂ ਸਰੋਵਰ 'ਤੇ। ਇਹ ਹੈ ਗੁਰਦੁਆਰਾ ਸਾਹਿਬ ਦਾ ਸਰੋਵਰ। ਬੱਚੇ ਬੋਲਦੇ ਸੀ ਇਸ਼ਨਾਨ ਕਰਨਾ, ਤਾਂ ਆਪਾਂ ਇਸ਼ਨਾਨ ਕੱਪੜੇ ਲੈ ਕੇ ਨਹੀਂ ਗਏ ਸੀ, ਤਾਂ ਬੱਚਿਆਂ ਨੇ ਕਾਫੀ ਕਿਹਾ ਕਿ ਆਪਾਂ ਇਸ਼ਨਾਨ ਕਰਨਾ ਇਸ਼ਨਾਨ, ਬਟ ਆਪਾਂ ਕੱਪੜੇ ਲੈ ਕੇ ਨਹੀਂ ਗਏ ਸੀ ਘਰੋਂ ਦੀ। ਗੁਰਦੁਆਰਾ ਸਾਹਿਬ ਆਪਾਂ ਕੀਤਾ ਪੰਜ ਇਸ਼ਨਾਨਾ। ਤਾਂ ਸਰੋਵਰ ਕਾਫੀ ਵੱਡਾ ਸੀਗਾ ਸਰੋਵਰ। ਹਾਂਜੀ, ਸਰੋਵਰ। ਹੁਣ ਸਰੋਵਰ ਤੋਂ ਬਾਅਦ ਆਪਾਂ ਚੱਲਾਂਗੇ ਦੇਗ ਲੈਣ ਲਈ। ਚਲੋ ਆਪਾਂ ਹੁਣ ਚੱਲਦੇ ਹਾਂ ਦੇਗ ਲੈਣ। ਦੇਗ ਲੈ ਕੇ ਜਦੋਂ ਵਾਪਸ ਆਉਂਦੇ, ਫਿਰ ਆਪਾਂ ਉਸ ਤੋਂ ਬਾਅਦ ਮੱਥਾ ਟੇਕਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ, ਕਰਵਾਵਾਂਗੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤਾਂ ਬੱਚੇ ਦੇਖ ਤੁਸੀਂ ਦੇਖ ਹੀ ਸਕਦੇ ਹੋ ਕਿ ਬੱਚੇ ਜਿੱਦਾਂ ਘਰ ਸ਼ਰਾਰਤਾਂ ਕਰਦੇ, ਸੇਮ ਉੱਦਾਂ ਹੀ ਸ਼ਰਾਰਤਾਂ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਕਰਦੇ ਪਏ ਆ। ਤਾਂ ਹੁਣ ਆਪਾਂ ਮੱਥਾ ਟੇਕ, ਨਿਸ਼ਾਨ ਸਾਹਿਬ 'ਤੇ ਮੱਥਾ ਟੇਕ ਕੇ ਉਸ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਾਵਾਂਗੇ। ਤਾਂ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਮੱਥਾ ਟੇਕਾਂਗੇ ਅਤੇ ਆਪਾਂ ਦਰਸ਼ਨ ਕਰਵਾਵਾਂਗੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਦੇ। ਗੁਰਦੁਆਰਾ ਸਾਹਿਬ ਦੇ ਅੰਦਰ ਕੀਰਤਨ ਹੋ ਰਿਹਾ ਸੀਗਾ।
ਭਾਈ ਇਸ ਦੇਸ਼ ਦਾ ਮਾਣ ਨਹੀਂ ਕਰਨਾ ਚਾਹੀਦਾ ਕਿ ਹਾਥੀ ਦੀ ਸਾਨੂੰ ਉਦਾਹਰਣ ਦੇ ਕੇ ਸਤਿਗੁਰੂ ਜੀ ਨੇ ਹਾਥੀ ਤੇ ਕੀੜੀ ਦੀ ਉਦਾਹਰਣ ਦੇ ਕੇ ਸਮਝਾਇਆ। ਇਹ ਮਨ ਹਮੇਸ਼ਾ ਪ੍ਰਮਾਤਮਾ ਦਾ ਨਾਮ ਜਪਿਆ ਕਰ, ਗੁਰਮੁਖ ਨਿਮਾਣਾ ਹੋ, ਨਿਮਾਣੇ ਹੋ ਕੇ ਵਾਹਿਗੁਰੂ ਦਾ ਸਿਮਰਨ ਕਰਿਆ ਕਰ। ਕਿਰਪਾ ਕੀਤੀ ਉਸ ਗੁਰਮੁਖ ਦੇ ਝੋਲੀ ਵਿੱਚ ਪਰਮੇਸ਼ਰ ਵਾਹਿਗੁਰੂ ਦਾ ਨਾਮ ਪਾ ਦੇ। ਤੇ ਨਾਮ ਦਾ ਖਜ਼ਾਨਾ ਸਾਧ ਸੰਗਤ ਮੁੱਕਣ ਵਾਲਾ ਨਹੀਂ, ਨਾ ਇਸ ਸੰਸਾਰ ਵਿੱਚ ਰਹਿੰਦਿਆਂ ਮੁੱਕਦਾ ਹੈ। ਜਦੋਂ ਅਸੀਂ ਸੰਸਾਰ ਦੇ ਵਿੱਚੋਂ ਕੂਚ ਕਰ ਜਾਣਾ, ਪ੍ਰਮਾਤਮਾ ਦੇ ਘਰ ਦੇ ਵਿੱਚ ਵੀ ਸਾਡੀ ਨਾਮ ਨੇ ਸਹਾਇਤਾ ਕਰਨੀ ਹੈ। ਸਿੰਘ ਬੁਲਾਈ ਹੋਏ ਗਇਓ ਤ੍ਰਿਣ ਮੇਰ ਜਖੀਤਾ। ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨੇ ਭਾਈ, ਗੁਰੂ ਦੀ ਸੰਗਤ ਦੀ ਬਰਕਤ ਨਾਲ ਜਿਹੜਾ ਸਾਡਾ ਮਨ ਹੈ, ਜਿਹੜੇ ਮਨ ਦੇ ਵਿੱਚ ਫਿਰ ਗੁਰੂ ਐਸੀਆਂ ਕਿਰਪਾ ਕਰਦਾ ਹੈ, ਸਾਧ ਸੰਗਤ ਤੋਟ ਨਾ ਆਵੇ ਵਾਧੋ ਜਾਏ। ਵਾਹਿਗੁਰੂ ਦੀ ਬੜੀਆਂ ਬਖਸ਼ਿਸ਼ਾਂ ਗੁਰਮੁਖ ਪ੍ਰਾਪਤ ਕਰ ਲੈ। ਕਿਸੇ ਮਨੁੱਖ ਕੋਲ ਪੈਸਾ ਨਹੀਂ ਹੁੰਦਾ, ਬੜੀਆਂ ਅਰਦਾਸਾਂ ਕਰਦਾ, ਵਾਹਿਗੁਰੂ ਮੇਰੀ ਗਰੀਬੀ ਦੂਰ ਕਰ, ਇਹ ਪ੍ਰਮਾਤਮਾ ਮੇਰੀ ਜ਼ਿੰਦਗੀ ਦੇ ਵਿੱਚ ਸੁੱਖ ਬਣਾ ਦੇ। ਫਿਰ ਗੁਰੂ ਐਸੀਆਂ ਕਿਰਪਾ ਕਰਦਾ ਸਾਧ ਸੰਗਤ, ਪਰਮੇਸ਼ਰ ਵਾਹਿਗੁਰੂ ਰਾਜਿਆਂ ਤੋਂ ਭਿਖਾਰੀ ਬਣਾ ਦਿੰਦਾ ਹੈ, ਭਿਖਾਰੀਆਂ ਤੋਂ ਪਰਮੇਸ਼ਰ ਵਾਹਿਗੁਰੂ ਰਾਜੇ ਬਣਾ ਦਿੰਦਾ। ਇਹ ਸਭ ਉਹਦੀ ਖੇਡ ਹੈ। ਪਰਮੇਸ਼ਰ ਵਾਹਿਗੁਰੂ ਐਸੀਆਂ ਕਿਰਪਾ ਬਖਸ਼ਿਸ਼ਾਂ ਕਰ ਦਿੰਦਾ ਹੈ, ਜਿਸ ਮਨੁੱਖ ਨੂੰ ਸੰਸਾਰ ਦੇ ਵਿੱਚ ਪ੍ਰਸ਼ਾਦਾ ਨਹੀਂ ਪੂਰਾ ਮਿਲਦਾ ਸੀ, ਉਹ ਮਨੁੱਖ ਗੁਰੂ ਦੀ ਕਿਰਪਾ ਦੇ ਨਾਲ ਸੰਸਾਰ ਦੇ ਵਿੱਚ ਬਹੁਤ ਵੱਡਾ ਧਨਾਢ ਬਣ ਜਾਂਦਾ ਹੈ। ਕਵਨ ਵਡਾਈ ਕਹਿ ਸਕੋ ਬੇਅੰਤ ਗੁਲੀਤਾ। ਤੇ ਵਾਹਿਗੁਰੂ ਸਾਧ ਸੰਗਤ ਵਿੱਚੋਂ ਮਿਲਦੇ ਪਰਮਾਤਮਾ ਦਾ ਨਾਮ, ਵਾਹਿਗੁਰੂ ਮੈਂ ਤੇਰੀ ਕਿਹੜੀ ਕਿਹੜੀ ਵਡਿਆਈ ਕਰਾਂ। ਪਰਮਾਤਮਾ ਦਾ ਨਾਮ ਬੇਅੰਤ ਗੁਣਾਂ ਦਾ ਮਾਲਕ ਹੈ, ਬੇਅੰਤ ਗੁਣਾਂ ਦਾ ਖਜ਼ਾਨਾ ਹੈ। ਕਰ ਕਿਰਪਾ ਮੋਹਿ ਨਾਮ ਦੇਹੋ ਜੀ, ਪੂਰੇ ਗੁਰੂ ਨਾਲ ਜੁੜਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਵਿੱਤਰ ਬਾਣੀ ਨਾਲ। ਸਾਧ ਸੰਗਤ, ਅਸੀਂ ਕਈ ਵਾਰੀ ਅਰਦਾਸ ਬੇਨਤੀ ਜੋਦੜੀ ਕਰਦੇ ਹਾਂ, ਪਰ ਸਾਡਾ ਮਨ ਅਰਦਾਸ ਵਿੱਚ ਨਹੀਂ ਜੁੜਿਆ। ਸਾਡਾ ਮਨ, ਸਾਡੇ ਮਨ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ, ਮਨ ਸਾਡਾ ਭੱਜਿਆ ਫਿਰਦਾ ਹੈ। ਸਾਧ ਸੰਗਤ, ਮਨ ਨੂੰ ਕੰਟਰੋਲ ਵਿੱਚ ਰੱਖ ਕੇ, ਮਨ ਨੂੰ ਗੁਰੂ ਚਰਨਾਂ ਨਾਲ ਜੋੜ ਕੇ ਅਰਦਾਸ ਕਰੀਏ। ਸਾਧ ਸੰਗਤ, ਅਰਦਾਸ।
ਅਤੇ ਇੱਥੇ ਪਾਪਾ ਜੀ ਜਿਹੜੇ ਗੁਰਦੁਆਰੇ ਤੋਂ ਬਾਹਰ ਜਦੋਂ ਉੱਥੇ ਬੋਰਡ ਲੱਗਿਆ ਹੋਇਆ ਸੀਗਾ ਅਤੇ ਇੱਥੇ ਕੁਛ ਪੜ੍ਹ ਰਹੇ ਸੀਗੇ ਗੁਰਦੁਆਰੇ ਦੇ ਮਤਲਬ ਰਿਗਾਰਡਿੰਗ। ਅਤੇ ਇੱਥੇ ਜਿਹੜਾ ਆਪਾਂ ਪੋਸਟ ਕੀ ਕਹਿੰਦੇ ਉਹ ਪੜ੍ਹ ਰਹੇ ਆ, ਬੋਰਡ ਲੱਗਿਆ ਹੋਇਆ। ਅਤੇ ਇੱਥੇ ਅਸੀਂ ਹੁਣ ਜਾਣ ਲੱਗੇ ਸੀਗੇ ਦੇਗ ਲੈ ਕੇ, ਅਤੇ ਉਹ ਮਤਲਬ ਦੇਗ ਦਿੰਦੇ ਹੁੰਦੇ ਨਾ ਉਸ ਤੋਂ ਬਾਅਦ, ਅਤੇ ਉਸ ਤੋਂ ਬਾਅਦ ਅਸੀਂ ਦੇਗ ਲੈ ਕੇ ਜਾਣ ਲੱਗੇ ਸੀਗੇ ਲੰਗਰ ਛਕਣ। ਅਤੇ ਅਸੀਂ ਲੰਗਰ ਹਾਲ 'ਚ ਜਾਣ ਲੱਗੇ ਸੀਗੇ, ਤੁਸੀਂ ਦੇਖ ਹੀ ਸਕਦੇ ਹੋ। ਅਤੇ ਗੁਰਦੁਆਰੇ ਦੇ ਵਿੱਚ ਸੰਗਤ ਵੀ ਬਹੁਤ ਆਉਂਦੀ ਹੈ ਐਤਵਾਰ ਵਾਲੇ ਦਿਨ। ਅਤੇ ਲੰਗਰ ਤਾਂ ਬਹੁਤ ਵਧੀਆ ਬਣਿਆ ਸੀਗਾ, ਤੁਸੀਂ ਅੱਗੇ ਦੇਖੀ ਜਾਇਓ। ਅਤੇ ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਦੇ ਵਿੱਚ ਵੀ ਬਹੁਤ ਸਾਰੀ ਸੰਗਤ ਸੀਗੀ। ਅਤੇ ਹੁਣ ਆਪਾਂ ਜਾਵਾਂਗੇ ਲੰਗਰ ਹਾਲ ਵੱਲ। ਅਤੇ ਆ ਆਉਣ ਦਾ ਰਸਤਾ ਵਾ ਸਾਹਮਣੋਂ ਦੀ, ਲੰਗਰ ਖਾ ਕੇ ਅਤੇ ਆਉਣ ਦਾ ਰਸਤਾ। ਅਤੇ ਉੱਥੇ ਸੰਗਤ ਵੀ ਬਹੁਤ ਬੈਠੀ ਹੋਈ ਹੈ ਜ਼ਮੀਨ 'ਤੇ। ਪਹਿਲਾਂ ਸਾਨੂੰ ਲੱਗਿਆ ਵੀ ਇੱਥੇ ਲੰਗਰ ਖਾਣਾ ਵਾ, ਅਤੇ ਬਾਅਦ 'ਚ ਨੂੰ ਪਤਾ ਚੱਲਿਆ ਵੀ ਉੱਥੇ ਮਤਲਬ ਸਫ ਸਾਫ਼ ਸਫਾਈ ਕਰ ਰਹੇ ਸੀ ਲੰਗਰ ਹਾਲ ਵਿੱਚ, ਤਾਂ ਉਹਨਾਂ ਨੇ ਕਿਹਾ ਵੀ ਇੱਥੇ ਬਹਿ ਜਾਓ ਹਾਲੇ ਥੋੜ੍ਹੀ ਦੇਰ। ਫਿਰ ਉਹ ਤੋਂ ਥੋੜ੍ਹੀ ਦੇਰ ਬਾਅਦ ਅਸੀਂ ਅੱਜ ਸਾਰੇ ਬੈਠੇ ਹੋਏ ਆ ਅਤੇ ਉਡੀਕ ਹੀ ਕਰ ਰਹੇ ਆ ਵੀ ਲੰਗਰ ਹਾਲ ਦੇ ਵਿੱਚ ਅਸੀਂ ਕਦੋਂ ਜਾਵਾਂਗੇ। ਅਤੇ ਇੱਥੇ ਅਸੀਂ ਉਨੀ ਚਿਰ ਗੱਲਾਂ ਕਰਦੇ ਰਹਿੰਦੇ ਪਏ ਸੀ, ਗੱਲਾਂ ਕਰਦੇ ਸੀ। ਫਿਰ ਇੱਥੇ ਸਾਰੀ ਸੰਗਤ ਨੂੰ ਗੇਟ ਖੋਲ੍ਹਤਾ ਉਹਨਾਂ ਨੇ ਲੰਗਰ ਹਾਲ ਦਾ, ਅਤੇ ਤਾਂ ਤੁਸੀਂ ਪੜ੍ਹ ਹੀ ਸਕਦੇ ਹੋ ਉੱਤੇ ਲੰਗਰ ਹਾਲ ਲਿਖਿਆ ਹੋਇਆ। ਅਤੇ ਸਾਰੇ ਇੱਕੋ ਵਾਰੀ 'ਚ ਸੰਗਤ ਆ ਚੁੱਕੀ ਸੀ, ਕਿਉਂਕਿ ਲੰਗਰ ਹਾਲ ਵੀ ਬਹੁਤ ਵੱਡਾ ਸੀਗਾ ਅਤੇ ਸੰਗਤ ਵੀ ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਸੀਗੀ। ਅਤੇ ਇੱਥੇ ਜਿਹੜੇ ਪਲੇਟਾਂ ਜਿਹੜੀਆਂ ਦੇ ਰਹੇ ਨੇ, ਅਤੇ ਸ਼ਾਇਦ ਇੱਥੇ ਹਾਂਜੀ, ਅਤੇ ਇੱਥੇ ਸੀਗੀ ਦਾਲ, ਆਲੂ ਮਟਰ, ਚਾਵਲ, ਚੌਲ, ਹਿੰਦੀ ਵਿੱਚ ਚਾਵਲ ਬੋਲ ਦਿੰਦੇ ਆ, ਸੋਰੀ ਹਿੰਦੀ ਵਿੱਚ ਅਸੀਂ ਹਾਂ ਚਾਵਲ ਹੀ ਬੋਲ ਦਿੰਦੇ ਹਾਂ ਅਤੇ ਪੰਜਾਬੀ ਵਿੱਚ ਅਸੀਂ ਬੋਲਦੇ ਹਾਂ ਚੌਲ। ਅਤੇ ਲੰਗਰ ਵੀ ਬਹੁਤ ਵਧੀਆ ਬਣਿਆ ਸੀ। ਅਤੇ ਅਸੀਂ ਲੰਗਰ ਖਾ ਕੇ ਆ ਚੁੱਕੇ ਹਾਂ, ਬਾਹਰ ਨੂੰ ਜਾ ਰਹੇ ਹਾਂ। ਅਤੇ ਚੌਲ ਸੀਗੇ, ਆਲੂ ਮਟਰ ਸੀਗੇ, ਦਾਲ ਸੀਗੀ ਅਤੇ ਪ੍ਰਸ਼ਾਦਾ ਸੀਗਾ ਅਤੇ ਖੀਰ ਸੀ। ਅਤੇ ਸਭ ਤੋਂ ਵਧੀਆ ਸਾਨੂੰ ਦਾਲ ਵਧੀਆ ਲੱਗੀ, ਬਟ ਦਾਲ ਇੱਕ ਵਾਰੀ ਦਿੱਤੀ ਉਹਨਾਂ ਨੇ, ਕਹਿੰਦੇ ਵੀ ਹੁਣ ਉਹ ਕੀ ਕਹਿੰਦੇ ਹੋ ਚੁੱਕੀ ਆ ਖਤਮ। ਅਤੇ ਕਿਉਂਕਿ ਤੁਹਾਨੂੰ ਦੱਸਿਆ ਹੀ ਸੀਗਾ ਵੀ ਉਹ ਸੰਗਤ ਵੀ ਬਹੁਤ ਆਉਂਦੀ ਹੈ ਸੰਡੇ ਵਾਲੇ ਦਿਨ। ਅਤੇ ਇੱਥੇ ਇੱਕ ਛੋਟਾ ਜਿਹਾ ਉਹ ਸੀਗਾ, ਕੀ ਕਹਿੰਦੇ ਉਹਨੂੰ, ਪਾਰਕ ਸੀਗਾ, ਮਤਲਬ ਪਾਰਕ ਵਾਂਗੂ ਬਣਾਇਆ ਛੋਟਾ ਜਿਹਾ। ਅਤੇ ਇੱਥੇ ਜਦੋਂ ਅਸੀਂ ਦੇਖਿਆ ਵੀ ਉੱਥੇ ਇੱਕ ਵੱਡੀ ਸਾਰੀ ਕੋਹੜ ਕਿਰਲੀ ਸੀਗੀ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਪੰਜਾਬੀ ਵਿੱਚ ਇਹੀ ਕਹਿੰਦੇ ਹਾਂ ਜਿੱਦਾਂ ਛਿਪਕਲੀ ਵੱਡੀ ਸਾਰੀ ਹੁੰਦੀ ਹੈ ਨਾ ਇੱਕ, ਮੈਨੂੰ ਉਹਦਾ ਨਾਮ ਨਹੀਂ ਪਤਾ, ਪੰਜਾਬੀ 'ਚ ਮੈਨੂੰ ਪਤਾ ਵਾ। ਅਤੇ ਇੱਥੇ ਅਨਾਰ ਲੱਗੇ ਹੋਏ ਸੀਗੇ ਅਤੇ ਹੋਰ ਪਤਾ ਨਹੀਂ ਕੀ ਲੱਗਿਆ ਸੀ। ਫਿਰ ਅਸੀਂ ਹੁਣ ਅਸੀਂ ਲੰਗਰ ਛਕ ਕੇ ਅਸੀਂ ਆ ਚੁੱਕੇ ਹਾਂ ਜੋੜਾ ਘਰ ਦੁਬਾਰਾ। ਸ਼ੂਜ਼ ਵਗੈਰਾ ਪਾ ਕੇ ਆਪਾਂ ਚੱਲ ਜਾਂਗੇ ਘਰ ਨੂੰ। ਬਟ ਇੱਥੇ ਅਸੀਂ ਸ਼ਰਾਰਤਾਂ ਕਰਦੇ ਪਏ ਸੀ, ਕਿੱਥੇ ਚੜ੍ਹ ਰਹੀ ਹੈ ਹਰਨੂਰ। ਅਤੇ ਸਾਨੂੰ ਵਧੀਆ ਲੱਗੀ ਸਾਡੀ ਵੀਡੀਓ ਤੇ ਬਿਲਕੁਲ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਇੰਨੀ ਵਧੀਆ ਤੁਹਾਡੇ ਲਈ ਵਲੋਗ ਹੈ ਜਿਹੜਾ ਅਸੀਂ ਬਣਾਇਆ ਵਾ ਮਿਹਨਤ ਕਰਕੇ, ਅਤੇ ਤੁਹਾਡਾ ਫਰਜ਼ ਬਣਦਾ ਹੈ ਸਬਸਕ੍ਰਾਈਬ ਕਰਨ ਦਾ। ਅਤੇ ਤੁਸੀਂ ਦੇਖ ਹੀ ਸਕਦੇ ਹੋ ਐਡਾ ਵੱਡਾ ਗੁਰਦੁਆਰਾ ਹੈ ਅਤੇ ਅਸੀਂ ਜੋੜਾ ਘਰ ਤੋਂ ਅਸੀਂ ਆ ਚੁੱਕੇ ਹਾਂ। ਅਤੇ ਆਹ ਦੇਖ ਹੀ ਸਕਦੇ ਹੋ ਤੁਸੀਂ, ਇੱਥੇ ਮੈਂ ਬੈਠੀ ਹੋਈ ਸੀ ਅਤੇ ਅਸੀਂ ਹੁਣ ਥੋੜ੍ਹਾ ਬਹੁਤਾ ਦੇਖਣ ਲੱਗ ਗਏ ਸੀਗੇ, ਖਿਡੌਣੇ ਵਗੈਰਾ ਲੈਂਦੇ ਪਏ ਸੀਗੇ ਇਹ। ਅਤੇ ਇੰਨੀ ਕੁ ਸਾਡੀ ਵੀਡੀਓ ਸੀ। Bye bye.